ਜੀ ਤੇ ਡੀਆਈਜੀ ਰੇਂਜ ਸ਼੍ਰੀ ਹਰਪ੍ਰੀਤ ਸਿੰਘ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ਾ ਹੇਠ ਲਗਾਤਾਰ ਬਟੇਂਡਾ ਵਿਖੇ अपराध ਨੂੰ ਰੋਕਣ ਤੇ ਅਪਰਾਧੀਆਂ ਨੂੰ ਰੋਕਣ ਦੀ ਔਰ ਅਪਰਾਧੀਆਂ ਦੇ ਅਗੇਂਸਟ ਕਾਰਵਾਈ ਲਗਾਤਾਰ ਜਾਰੀ ਹੈ। ਇਸੇ ਲੜੀ ਦੇ ਵਿੱਚ ਇੱਕ 14-15 ਜਨਵਰੀ ਦੀ ਦਰਮਿਆਨੀ ਰਾਤ ਇੱਕ ਪ੍ਰਤਾਪਨਗਰ ਵਿਖੇ ਜੁਲਰੀ ਸ਼ਾਪ ਦੇ ਉੱਪਰ ਇੱਕ ਚੋਰੀ ਦੀ ਘਟਨਾ ਸਾਡੇ ਸਾਹਮਣੇ ਆਈ ਸੀਗੀ। ਇਮੀਡੀਏਟਲੀ ਪੁਲਿਸ ਨੇ ਮੁਕਦਮਾ ਦਰਜ ਕੀਤਾ ਤੇ ਤਫ਼ਤੀਸ਼ ਸ਼ੁਰੂ ਕੀਤੀ। ਜਦੋਂ ਮੁੱਢਲੀ ਸਾਡੀ ਤਫ਼ਤੀਸ਼ ਹੋਈ ਤੇ ਸਾਨੂੰ ਪਤਾ ਲੱਗਿਆ ਕਿ ਇੱਕ ਗਰੁੱਪ ਸੀਗਾ 13 14% ਅਣਪਛਾਤੇ ਵਿਅਕਤੀ ਸੀਗੇ ਮੋਸਟਲੀ ਦੇ ਫੇਸ ਇਸ ਕਵਰਡ ਸੀਗੇ ਤੇ ਜਦੋਂ ਅਸੀਂ ਇਹਦੀ ਤਫਤੀਸ਼ ਸ਼ੁਰੂ ਕੀਤੀ ਆਸ-ਪਾਸ ਦੇ ਕੈਮਰਾਸ ਚੈੱਕ ਕੀਤੇ ਤੇ ਸਾਨੂੰ ਕੁਝ-ਕੁਝ ਜੋ ਇਨੀਸ਼ੀਅਲ ਸਾਨੂੰ ਕਲੂਜ਼ ਮਿਲਨੇ ਸ਼ੁਰੂ ਹੋਏ ਤੇ ਸਾਨੂੰ ਪਤਾ ਲੱਗਿਆ ਕਿ ਆਹ ਟ੍ਰੇਨ ਰਾਹੀ ਪ੍ਰੋਬਬਲੀ ਆਏ ਸੀਗੇ ਇਹ ਕੋਚਿਕ ਜੁਗਾੜੂ ਟਾਈਪ ਕੀ ਰੈਡੀ ਵੀ ਕਿਸੇ ਕਿਸੇ ਸੀਸੀਟੀਵੀ ਫੁਟੇਜ ਦੇ ਵਿੱਚ ਸਾਨੂੰ ਦਿਖਾਈ ਦਿੰਦੀ ਆ ਉਦੋਂ ਬਾਅਦ ਕਿਉਂਕਿ ਸਿਮਿਲਰ ਚੋਰੀਆਂ ਕਈ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹਦੇ ਵਿੱਚ ਮੇਨਲੀ ਗੁਰਦਾਸਪੁਰ ਜਗਰਾਉਂ ਮੁਕੇਰੀਆਂ ਦੇ ਵਿੱਚ ਰੂਪਨਗਰ ਤੇ ਫਿਲੋਰ ਫਗਵਾੜਾ ਦੇ ਵਿੱਚ ਕੁਚੋਰੀਆਂ ਹੋਈ ਸੀਗੀਆਂ ਜੋ ਸਿਮਿਲਰ ਇਦਾਂ ਦਾ ਗਿਰੋ ਸੀਗਾ ਉਹਨਾਂ ਨੇ ਵੀ ਜੁਵਲਰ ਸ਼ਾਪਸ ਨੂੰ ਹੀ ਉਹਦੇ ਉੱਪਰ ਹੀ ਅਟੈਂਪਟ ਵੀ ਕੀਤਾ ਕਿਸੇ ਜਗ੍ਹਾ ਕਿਸੇ ਜਗ੍ਹਾ ਚੋਰੀਆਂ ਹੋਈ ਸੀਗੀਆਂ ਤੇ ਇਦਾਂ ਦੀ ਘਟਨਾਵਾ ਉਸ ਟਾਈਮ 'ਤੇ ਕਈ ਸਾਰੇ ਜ਼ਿਲ੍ਹਾ ਜ਼ਿਲ੍ਹਾਂ ਚ ਹੋ ਚੁੱਕੇ ਸੀਗੇ ਤੇ ਅਸੀਂ ਫਿਰ ਉਹ ਉੱਥੇ ਵੀ ਜੋ-ਜੋ ਤਫ਼ਤੀਸ਼ ਕੀਤੀ ਗਈ ਸੀਗੀ ਕਨਸਰਨਡ ਜੋ ਜ਼ਿਲ੍ਹੇ ਹਨ ਉਹਨਾਂ ਦੇ ਨਾਲ ਵੀ ਅਸੀਂ ਟਾਈਪ ਕੀਤਾ ਤੇ ਇਹਦੇ ਨਾਲ-ਨਾਲ ਜਦੋਂ ਅਸੀਂ ਸਾਰੇ ਸਾਰੇ ਆ ਟ੍ਰੇਲਸ ਨੂੰ ਇਸਟੈਬਲਿਸ਼ ਕਰਦੇ ਗਏ ਤੇ ਅਸੀਂ ਪਹੁੰਚੇ ਇੱਕ ਐਮਪੀ ਬੇਸਡ ਗੈਂਗ ਦਾ ਸਾਨੂੰ ਇੱਕ ਕਲੂ ਮਿਲਣਾ ਸ਼ੁਰੂ ਹੋਇਆ ਤੇ ਅਸੀਂ ਸ਼ਿਵਪੁਰੀ ਐਮਪੀ ਦੀਏ ਕੋਈ ਗੈਂਗ ਸੀਗੀ ਅਜਿਹਦਾ ਸਾਨੂੰ ਥੋੜਾ ਬਹੁਤ ਕਲੂ ਲੱਗਿਆ ਤੇ ਸਾਨੂੰ ਜੋ ਫਰਸਟ ਬ੍ਰੇਕਥਰੂ ਮਿਲੀ ਇੱਕ ਅਨਿਲ ਨਾਦਾ ਪਰਸਨ ਜਿਹੜਾ ਕਿ ਹਾਲ ਕੀ ਘੜੀ ਚ ਇੱਥੇ ਰਹਿ ਰਿਹਾ ਸੀਗਾ ਇਨਾਦਾ ਜੋ ਗਿਰੋ ਉਹਦੇ ਬਾਰੇ ਮੈਂ ਤੁਹਾਨੂੰ ਬਾਅਦ ਚ ਦੱਸੂਗੀ ਬਟ ਆ ਜੋ ਅਨਿਲ ਨਾਦਾ ਪਰਸਨ ਹੈਗਾ ਉਹ ਰਹਿ ਰਿਹਾ ਸੀਗਾ ਰਾਜਸਥਾਨ ਕੋਟਾ ਬਟ ਆ ਜਗਰਾਉ ਵਿਖੇ ਸਾਨੂੰ ਮਿਲ ਤੇ ਇਹਨੂੰ ਜਦੋਂ ਅਰੈਸਟ ਕੀਤਾ ਗਿਆ ਦੇ ਨਾਲ ਦੇ ਸਾਥੀਆਂ ਦੀ ਵੀ ਅਰੈਸਟ ਜਗਰਾਉ ਤੋਂ ਹੋਈ ਜਿਹਦੇ ਵਿੱਚ ਮੇਨਲੀ ਇੱਕ ਓਮੀਨਾ ਦਾ ਪਰਸਨ ਹੈ ਗੋਵਿੰਦਾ ਨਾ ਦਾ ਜੋ ਦੋਨੋਂ ਪਰਾ ਸੀਗੇ ਆ ਸਾਰੇ ਕੇ ਸਾਰੇ ਹੀ ਮੱਧ ਪ੍ਰਦੇਸ਼ ਸ਼ਿਵਪੁਰੀ ਦੇ ਹੀ ਰਹਿਣ ਵਾਲੇ ਸੀਗੇ ਤੇ ਸਾਡਾ ਜੋ ਇਨੀਸ਼ੀਅਲ ਜੋ ਸਾਨੂੰ ਕਲੂ ਮਿਲ ਰਹੇ ਸੀਗੇ ਉਹ ਫਿਰ ਸਾਡਾ ਕਨਫਰਮ ਹੋ ਗਿਆ ਤੇ ਅਸੀਂ ਜਦੋਂ ਇਹਨਾਂ ਦੀ ਸਰਚ ਇਹਨਾਂ ਦੇ ਜੋ ਤੋਚਕਿਚ ਕੀਤੀ ਉਦੋਂ ਬਾਅਦ ਫਿਰ ਸਾਡੀ ਟੀਮਾਂ ਵੱਖਰੇ ਵੱਖਰੇ ਸਟੇਟ ਤੱਕ ਵੀ ਗਈ ਹੈ ਹਰਿਆਣਾ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਕਰਨਾਲ, ਜੀਂਦ, ਰਿਵਾੜੀ, ਨਰਨੋਲ, ਮਹਿੰਦਰਗੜ੍ਹ ਇੱਥੇ ਮਿਵਾਤ ਇੱਥੇ ਵੀ ਸਾਡੀ ਸਰਚ ਪਾਰਟੀਆਂ ਗਈ ਤੇ ਨਰਨੋਲ ਤੋਂ ਇੱਕ ਜੁਗਾੜੂ ਰੈਡੀ ਜੋ ਸਾਡੇ ਇੱਕ ਸੀਸੀਟੀਵੀ ਫੁਟੇਜ ਦੇ ਵਿੱਚ ਆਂਦੀ ਹੈਗੀ ਉਹ ਨੂੰ ਰਿਕਵਰ ਕੀਤਾ ਗਿਆ ਤੇ ਇਨਾਦੀ ਫਿਰ ਪੁਛਟਾਚ ਤੋਂ ਅੱਗੇ ਪਤਾ ਲੱਗਿਆ ਕਿ ਇਨਾਦਾ ਜੋ ਇੱਕ ਮਾਡਲਸ ਆਫ ਪ੍ਰੈਂਡੀ ਸੀਗਾ ਉਹ ਆ ਸੀਗਾ ਕਿ ਜੋ ਇਹ ਮੱਧ ਪ੍ਰਦੇਸ਼ ਦਾ ਜੋ ਪੂਰਾ ਗਿਰੋ ਹੈ ਇਨਾਂ ਦੇ ਕੁਝ ਜੋ ਆਪਣੇ ਫੈਮਿਲੀ ਦੇ ਜਾਂ ਰਿਲੇਟਿਵਸ ਇੱਥੇ ਰਹਿੰਦੇ ਹੈ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਤੇ ਜੋ ਇੱਥੇ ਰਹਿੰਦੇ ਹੈ ਉਹ ਉਹਨਾਂ ਨੂੰ ਲੌਜਿਸਟਿਕਲ ਸਪਲਾਈ ਵੀ ਪ੍ਰੋਵਾਈਡ ਕਰਦੇ ਸੀਗੇ ਤੇ ਰੈਕੀ ਕਰਕੇ ਉਹਨਾਂ ਨੂੰ ਟਾਰਗੇਟਸ ਦਿੰਦੇ ਸੀਗੇ ਤੇ ਜਦੋਂ ਇੱਕ ਵਾਰ ਟਾਰਗੇਟ ਫਿਕਸ ਹੋ ਜਾਂਦਾ ਸੀਗਾ ਤੇ ਜੋ ਬਾਕੀ ਗਿਰੋ ਦੇ ਮੈਂਬਰਸ ਹੈ ਉਹ ਟ੍ਰੇਨ ਦੇ ਰਾਹੀਂ ਫਿਰ ਅੱਗੇ ਕਈ ਵਾਰੀ ਬੱਸਸ ਦੇ ਰਾਹੀਂ ਆਪਣੇ ਟਾਰਗੇਟ ਏਰੀਆ ਤੱਕ ਪਹੁੰਚਦੇ ਤੇ ਜਿੱਥੇ ਉਹਨਾਂ ਨੂੰ ਟਾਰਗੇਟ ਮਿਲਦਾ ਸੀਗਾ ਉਸ ਤੋਂ ਕੁਝ ਦੂਰੀ 'ਤੇ ਉਤਰ ਕੇ ਪੈਦਲ ਜਾ ਕੇ ਤੇ ਕੌਂਸ਼ੀਅਸਲੀ ਸੀਸੀਟੀਵੀਜ਼ ਤੋਂ ਬਚਦੇ ਹੋਏ ਉੱਥੇ ਜੋ ਆਪਣੇ ਟਾਰਗੇਟ ਸ਼ਾਪਸ ਹੁੰਦੀਆਂ ਐ ਉੱਥੇ ਜਾ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸੀਗੇ ਤੇ ਆ ਜੋ ਗਿਰੋ ਹੈਗਾ ਇਹਨਾਂ ਨੇ ਦੋ ਤਿੰਨ ਚੀਜ਼ਾਂ ਦਾ ਫਾਇਦਾ ਉਠਾ ਕੇ ਆਪਣੇ ਆਪ ਨੂੰ ਹੁਣ ਤੱਕ ਬਚਾ ਕੇ ਰੱਖਿਆ ਸੀਗਾ ਇੱਕ ਤਾਂ ਇਹਨਾਂ ਨੇ ਜਿੰਨੀ ਵੀ ਵਾਰਦਾਤਾਂ ਕੀਤੀ ਐ ਜੋ ਮੈਂ ਤੁਹਾਨੂੰ ਪਹਿਲਾਂ ਦੱਸੀ ਐ ਉਹ ਸਾਰੀ ਕੀ ਸਾਰੀ ਜਦੋਂ ਫੌਗੀ ਸੀਜ਼ਨ ਸ਼ੁਰੂ ਹੋਇਆ ਤੇ ਗਹਿਰੀ ਧੁੰਦ ਹੋਉਂਦੀ ਸੀਗੀ ਉਸ ਵੇਲੇ ਸਾਰੀ-ਸਾਰੀ ਵਾਰਦਾਤਾਂ ਨੂੰ ਦਨ ਦਿੱਤਾ ਗਿਆ ਤਾਂ ਕਿ ਕਿਥੇ ਅਗਰ ਕਿਸੇ ਸੀਸੀਟੀਵੀ ਕੈਮਰਾ ਲੱਗਿਆ ਵੀ ਹੋਏ ਤਾਂ ਇਹਨਾਂ ਦੀ ਪਛਾਣ ਨਾ ਹੋ ਪਾਏ ਦੂਸਰਾ ਇਹਨਾਂ ਨੇ ਜੋ ਪਬਲਿਕ ਇਵੈਂਟਸ ਹੁੰਦੇ ਜਿਵੇਂ ਕਿ ਮੇਲੇ ਵਗੈਰਾ ਲੱਗਦੇ ਹਨ ਉਹਦੀ ਇਹਨਾਂ ਨੇ ਯੂਜ਼ ਕਾਫੀ ਕੀਤੀ ਤੇ ਜਿਵੇਂ ਇਹਨਾਂ ਨੇ ਜੋ ਜਗਰਾਉ ਵਾਲੇ ਪਾਸੇ ਜਾਂ ਜੋ ਰੋਪੜ ਦੇ ਵਿੱਚ ਜਾਂ ਇਵਨ ਸਮਰਾਲਾ ਦੇ ਵਿੱਚ ਇੱਕ ਅਟੈਂਪਟ ਇਹਨਾਂ ਨੇ ਕੀਤਾ ਸੀਗਾ ਉਹ ਇਹਨਾਂ ਨੇ ਜੋੜ ਮੇਲਾ ਦੇ ਵੇਲੇ ਕੀਤਾ ਸੀਗਾ ਔਰ ਇੱਥੇ ਜੋ ਸਾਡੇ ਏਰੀਆ ਦੇ ਵਿੱਚ ਜੋ ਹੋਈ ਉਹ ਮੁਕਸਰ ਜੋ ਮਾਗੀ ਮੇਲਾ ਲੱਗ ਰਿਹਾ ਸੀਗਾ ਉਹਦੇ ਟਾਈਮ ਦੇ ਅਰਾਊਂਡ ਆ ਵਾਰਦਾਤ ਹੋਈ ਆ ਕੀ ਕਰਦੇ ਸੀਗੇ ਕਿ ਕੁਝ ਇਨਾਦੇ ਗਰੁੱਪ ਦੇ ਮੈਂਬਰਸ ਮੇਲ ਫੀਮੇਲ ਦੋਨੋਂ ਉਹ ਗੁਬਾਰੇ ਵਗੈਰਾ ਵੇਚਣ ਦਾ ਕੰਮ ਕਰਨ ਲੱਗ ਜਾਂਦੇ ਸੀਗੇ ਉਸ ਗੁਬਾਰੇ ਵੇਚਣ ਦੀ ਆੜ ਦੇ ਵਿੱਚ ਇਹ ਏਰੀਆ ਦੀ ਰੈਕੀ ਕਰਦੇ ਤੇ ਦੇਖਦੇ ਕਿ ਕਿਥੇ ਸਿਕਿਉਰਿਟੀ ਗਾਰਡਸ ਵਗੈਰਾ ਨਹੀਂ ਹੁੰਦੇ ਕਿਸ ਜੁਵਲਰ ਸ਼ਾਪ ਤੇ ਉੱਪਰ ਤੇ ਉਥੇ ਫਿਰ ਇਹ ਟਾਰਗੇਟ ਆਪਣਾ ਬਣਾ ਕੇ ਫਿਰ ਆਪਣੇ ਜੋ ਗਿਰੋਹ ਦੇ ਬਾਕੀ ਮੈਂਬਰਸ ਐ ਉਹਨਾਂ ਨੂੰ ਇਨਫੋਰਮੇਸ਼ਨ ਦੇ ਦਿੰਦੇ ਸੀਗੇ ਕਿਉਂਕਿ ਬੜਾ ਤਰੀਕੇ ਨਾਲ ਹੀ ਆਉਂਦੇ ਸੀਗੇ ਤੇ ਫੋਨਸ ਵਗੈਰੇ ਆਪਣੇ ਕਹੀਂ ਰੱਖ ਕੇ ਜੋ ਇਨਾਦਾ ਲੋਕਲ ਜੋ ਕੰਟੈਕਟਸ ਹੁੰਦੇ ਐ ਉਹਦੇ ਕੋਲ ਫੋਨ ਬੰਦ ਕਰਕੇ ਉਹਦੇ ਕੋਲ ਰੱਖ ਦਿੰਦੇ ਸੀਗੇ ਤਾਂ ਕਿ ਟੈਕਨੀਕਲੀ ਇਹਨਾਂ ਨੂੰ ਟ੍ਰੇਸ ਆਊਟ ਨਾ ਕੀਤਾ ਜਾ ਸਕੇ ਬਟ ਬਟੇਂਡਾ ਪੁਲਿਸ ਨੇ ਐਸਪੀ ਸਿਟੀ ਦੀ ਓਵਰঅল ਸੁਪਰਵੀਜ਼ਨ ਦੇ ਅੰダー ਮਲਟੀਪਲ ਟੀਮਸ ਬਣਾਈ ਗਈਆਂ ਤੇ ਡੀਐਸਪੀ ਸਿਟੀ ਨਾਲ ਦੇ ਨਾਲ ਸੀਗੇ ਜੋ ਸੀਆਈ ਦੀ ਟੀਮਸ ਰਹੀ ਤੇ ਐਸਐਚਓ ਸਾਰਿਆਂ ਨੇ ਮਿਲ ਕੇ ਬਹੁਤ ਵਧੀਆ ਤਰੀਕੇ ਨਾਲ ਟੀਮਵਰਕ ਕਰਦੇ ਹੋਏ ਇੱਕ professionnal investigation ਜਿਹਦੇ ਵਿੱਚ ਹਿਊਮਨ ਇੰਟਰਵਿਊ ਤੇ ਆਪਣੀ ਆਬਜ਼ਰਵੇਸ਼ਨਸ ਤੇ ਇਹਦੇ ਨਾਲ ਨਾਲ ਟੈਕਨੀਕਲ ਜੋ ਇਨਵੈਸਟੀਗੇਸ਼ਨ ਸੀਗੀ ਉਹਦੀ ਮਿਕਸ ਕਰਕੇ ਬਹੁਤ ਵਧੀਆ ਤਰੀਕੇ ਨਾਲ ਇਸ ਪੂਰੀ ਕੀ ਪੂਰੀ ਜੋ ਚੋਰੀ ਅਧਿਕਟਨਾਏ ਇਹਨੂੰ ਟ੍ਰੇਸ ਆਊਟ ਵੀ ਕੀਤਾ ਹੈਗਾ ਤੇ ਜੋ ਅਕਿਊਜ਼ਡ ਹੈ ਉਹਨਾਂ ਨੂੰ ਅਰੈਸਟ ਕੀਤਾ ਹੈ ਤੇ ਜਦੋਂ ਇਹ ਤਿੰਨ ਜੋ ਮੇਨ ਦੋਸ਼ੀ ਸਿਗੇ ਇਹਨਾਂ ਨੂੰ ਫੜਿਆ ਗਿਆ ਸੀਗਾ ਤਾਂ ਇਹਨਾਂ ਦੀ ਪੁੱਛਗਿੱਛ ਤੋਂ ਸਾਨੂੰ ਪਤਾ ਲੱਗਿਆ ਕਿ ਇੱਕ ਅਹਿਮਦਗੜ੍ਹ ਦਾ ਪਰਸਨ ਜਿਹਦਾ ਨਾਮ ਵਿਕਰਮ ਵਰਮਾ ਹੈਗਾ ਜੋ ਜੁਐਲਰੀ ਦਾ ਕੰਮ ਕਰਦਾ ਹੈਗਾ ਉਹ ਉਹਨੂੰ ਇਹਨਾਂ ਨੇ ਜੋ ਚੋਰੀ ਦੇ ਜੋ ਗਹਿਣੇ ਸੀਗੇ ਚਾਂਦੀ ਦੇ ਉਹਨੂੰ ਵੇਚੇ ਸੀਗੇ ਤੇ ਉਹਨੇ ਫਿਰ ਅੱਗੇ ਜੋ ਚਾਂਦੀ ਸੀਗੀ ਉਹਨੂੰ ਮੈਲਟ ਕਰਕੇ ਈਟਾ ਦੇ ਵਿੱਚ ਕਨਵਰਟ ਕਰ ਲਿਆ ਸੀਗਾ ਤੇ ਅੱਗੇ ਉਹ ਜੋ ਈਟ ਸੀਗੀ ਉਹਨੂੰ ਅੱਗੇ ਕਿਸੇ ਜੁਲਰ ਨੂੰ ਅੱਗੇ ਸਪਲਾਈ ਕਰਦਾ ਉਸ ਤੋਂ ਪਹਿਲਾਂ ਸਾਨੂੰ ਇਸ ਚੀਜ਼ ਦੀ ਇਤਲਾ ਮਿਲ ਗਈ ਤੇ ਪੁਲਿਸ ਨੇ ਜਿਵੇਂ ਇਨਫਰਮੇਸ਼ਨ ਸਾਡੇ ਕੋਲ ਫ੍ਰੈਕਟੀਫਾਈ ਹੋਈ ਇਮੀਡੀਏਟਲੀ ਟੀਮਸ ਉੱਥੇ ਮੂਵ ਕੀਤੀਆਂ ਤੇ ਅੱਜ ਸਵੇਰੇ ਹੀ ਫਿਰ ਆ ਰਿਕਵਰੀ ਆ ਆ ਵਿਕਰਮ ਨਾ ਦੇ ਪਰਸਨ ਤੋਂ ਹੋਈ ਹੈ ਉਹਦੀ ਵੀ ਇਸ ਕੇਸ ਦੇ ਵਿੱਚ ਅरेस्ट ਕਰ ਲਈ ਗਈ ਹੈ ਉਹਦੇ ਕੋਲੋਂ ਜੋ ਚੋਰੀ ਹੋਈ ਸੀਗੀ ਪ੍ਰਤਾਪ ਜੁਲਰ ਦੀ ਸ਼ਾਪ ਤੋਂ ਤਕਰੀਬਨ 6 ਤੋਂ 7 ਕਿਲੋ ਚਾਂਦੀ ਚੋਰੀ ਹੋਈ ਸੀਗੀ ਤੇ ਪੂਰੀ ਕੀ ਪੂਰੀ ਚਾਂਦੀ ਉਸ ਪਰਸਨ ਤੋਂ ਇਸ ਅਕਿਊਜ਼ਡ ਵਿਕਰਮ ਤੋਂ ਰਿਕਵਰ ਹੋ ਗਈ ਹੈ ਤੇ ਇਹਦੇ ਨਾਲ-ਨਾਲ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦੀ ਹਾਂ ਕਿ ਆ ਜੋ ਚੋਰੀ ਦੀ ਵਾਰਦਾ ਜੋ ਬਟੇਂਡਾ ਪੁਲਿਸ ਵੱਲੋਂ ਟ੍ਰੇਸ ਕੀਤੀ ਗਈ ਹੈ ਇਦੇ ਨਾਲ ਨਾਲ ਹੀ ਜੋ ਬਾਕੀ ਘਟਨਾਵਾਂ ਹੋਈਆਂ ਨੇ ਪੰਜਾਬ ਦੇ ਵੱਖਰੇ-ਵੱਖਰੇ ਜ਼ਿਲ੍ਹਿਆਂ ਦੇ ਵਿੱਚ ਉਹ ਵੀ ਸਾਡੇ ਇਸ ਟ੍ਰੇਸਿੰਗ ਦੇ ਨਾਲ ਟ੍ਰੇਸ ਹੋ ਜਾਂਦੀਆਂ ਨੇ ਕਿਉਂਕਿ ਆ ਜੋ ਸਾਡੇ ਅਕਿਊਜ਼ਡ ਨੇ ਇਹਨਾਂ ਦੇ ਕੋਲ ਕਾਫੀ ਇੰਪੋਰਟੈਂਟ ਜਾਣਕਾਰੀ ਹੈ ਰਿਗਾਰਡਿੰਗ ਅਦਰ ਇਨਸੀਡੈਂਟਸ ਕਿਉਂਕਿ ਇਹਨਾਂ ਦੇ ਹੀ ਫੈਮਿਲੀ ਦੇ ਮੈਂਬਰਸ ਜਾਂ ਇਹਨਾਂ ਦੇ ਜਾਣਕਾਰ ਹੈ ਸੇਮ ਪਿੰਡ ਦੇ ਹੈ ਸਾਰੇ ਕੇ ਸਾਰੇ ਸ਼ਿਵਪੁਰੀ ਮੱਧ ਪ੍ਰਦੇਸ਼ ਦੇ ਸਾਰੇ ਕੇ ਸਾਰੇ ਜੋ ਇਹ ਚੋਰ ਜਾਂ ਜੋ ਰੋਬਰਸ ਹੈ ਤੇ ਇਹਨਾਂ ਦੇ ਕੋਲੋਂ ਫਿਰ ਇੰਪੋਰਟੈਂਟ ਜੋ ਇਨਫੋਰਮੇਸ਼ਨ ਮਿਲੇਗੀ ਅਲੱਗ-ਅਲੱਗ ਜੋ ਇਨਸੀਡੈਂਟਸ ਹੈ ਉਹਨਾਂ ਦੇ ਬਾਰੇ ਤੋਂ ਅਸੀਂ ਕਨਸਰਨਡ ਐਸਐਸਪੀ ਇਸਕੇ ਧਿਆਨ ਚ ਲਾएंगे ਤਾਂ ਕਿ ਉਹਨਾਂ ਦੀ ਵੀ ਫਿਰ ਜੋ ਇਨਸੀਡੈਂਟਸ ਹੈ ਉਹ ਟ੍ਰੇਸ ਹੋ ਸਕੇ ਐਂਡ ਉਹਨਾਂ ਦੇ ਵੀ ਕਿਉਂਕਿ ਅਰੈਸਟ ਹੋ ਸਕੇ ਇਹਦੇ ਨਾਲ ਨਾਲ ਹੀ ਜੋ ਬਾਕੀ ਰਹਿੰਦੇ ਹੋਏ ਅਕਿਊਜ਼ਡ ਹੈ ਕਿਉਂਕਿ ਆ ਜੋ ਗਰੁੱਪ ਸੀਗਾ ਜੋ ਸਾਡੇ ਵਾਲੀ ਚੋਰੀ ਦੇ ਵਿੱਚ ਆਏ ਸੀਗੇ 12-13 ਪਰਸਨ ਸੀਗੇ ਤਿੰਨਾਂ ਦੀ ਜੋ ਚੋਰੀ ਕਰਨ ਆਏ ਸੀਗੇ ਪਲੱਸ ਉਹਨਾਂ ਨੇ ਜਿਹਨੂੰ ਵੇਚਿਆ ਸੀਗਾ ਸਮਾਨ ਆਗੇ ਉਹਨੂੰ ਅਰੈਸਟ ਕਰ ਚੁੱਕੇ ਤੇ ਹਜੇ तकरीबन 8-10 ਜੋ ਅਕਿਊਜ਼ਡ ਹੈ ਉਹ ਰਹਿੰਦੇ ਹਨ ਉਹਨਾਂ ਨੂੰ ਇਹਨਾਂ ਨੇ ਆਈਡੈਂਟੀਫਾਈ ਕਰ ਲਿਆ ਹੈਗਾ ਉਹਨਾਂ ਦੀ ਆਈਡੈਂਟੀਫਿਕੇਸ਼ਨ ਹੋ ਚੁੱਕੀ ਹੈ ਹੁਣ ਉਹਨਾਂ ਨੂੰ ਵੀ ਜਲਦ ਅਰੈਸਟ ਕੀਤਾ ਜਾਏਗਾ ਟੋਟਲ 4 ਹੈ ਜੀ ਅਰੈਸਟ ਅਰੈਸਟ 4 ਹੋਏ ਹਨ 3 ਜਿਨ੍ਹਾਂ ਨੇ ਚੋਰੀ ਕੀਤੀ ਸੀ ਕਿ ਇੱਕ ਜਿਹਨੂੰ ਇਹਨਾਂ ਨੇ ਚੋਰੀ ਦਾ ਸਮਾਨ ਆਕੇ ਵੇਚਿਆ ਸੀਗਾ ਮੈਂ ਲੋਕਲ ਕਿਹੜੇ ਜਿਹੜੇ ਤੁਸੀਂ ਜਿਹੜੇ ਪਹਿਲੇ ਵੇਖੀ ਕਰਦੇ ਜੋ ਉਹ ਕਿਹੜੇ ਨੇ ਇੱਥੇ ਉਹ ਇੱਥੇ ਜੋ ਇਹਨਾਂ ਦੇ ਆਪਣੇ ਜੋ ਫੈਮਿਲੀ ਦੇ ਮੈਂਬਰਸ ਹੈ ਉਹਦਾ ਲੋਕਲ ਪਰਸਨ ਕੋਈ ਨਹੀਂ ਜੋ ਕਿਰਾਏਦਾਰ ਐਜ਼ ਅ ਕਿਰਾਏਦਾਰ ਰਹਿ ਲੈਂਦੇ ਕੁਝ ਟਾਈਮ ਦੇ ਲਈ ਲਿਮਿਟਿਡ ਟਾਈਮ ਦੇ ਲਈ ਰਹਿੰਦੇ ਆ ਉੱਥੇ ਫਿਰ ਉਹ ਰੈਕੀ ਰੁਕੀ ਕਰ ਲੈਂਦੇ ਜਿਵੇਂ ਗੁਬਾਰੇ ਵੇਚਣ ਦਾ ਕੰਮ ਕਰ ਲਿਆ ਜਾਂ ਕੁਝ ਗਲੀ ਚ ਰੈੜੀ ਰੂੜੀ ਲਾਲੀ ਉਹਦੇ ਬੇਸਿਸ ਤੇ ਫਿਰ ਉਹ ਰੈਕੀ ਕਰਦੇ ਸੀਗੇ ਤੇ ਅੱਗੇ ਫਿਰ ਇਤਲਾ ਦੇ ਦਿੰਦੇ ਸੀਗੇ ਤੇ ਹੁਣ ਕਿਉਂਕਿ ਜੋ ਜਿਨੇ ਰੈਕੀ ਕੀਤੀ ਹੋएगी ਉਹ ਹੋ ਸਕਦਾ ਵਾਪਿਸ ਮੱਧ ਪ੍ਰਦੇਸ਼ چلا ਗਿਆ ਉਹ ਤਾਂ ਉਹਨਾਂ ਦੀ ਆਈਡੈਂਟੀਫਿਕੇਸ਼ਨ ਹੋ ਗਈ ਉਹਨਾਂ ਨੂੰ ਅਰੈਸਟ ਕਰ ਲਿਆ ਜਾਏਗਾ ਮੈਡਮ ਜਿਹੜੇ ਕਿਸੇ ਯਾਨੀ ਪ੍ਰਮਾਣ ਕੀਤਾ ਕਿ ਸਟੈਸ਼ ਵੀ ਲੱਗੇ ਉਹ ਵੀ ਬਣਾਉਣਾ ਹੈ अहमदगढ़ रिकवर तो तो रिकवरी की है इन्हों को फिर और रिकवरी जो हुई क्योंकि हजे तो अः अक्यूज भी रही है कैश वो लैके चले गए हूँ क्योंकि इन्हों का मॉडल ऑपरेंडी ही आगा कि मध्य प्रदेश तो ही आ ਇੱਥੇ ਦਾ ਜੋ ਲੋਕਲ ਕੰਟੈਕਟ ਹੁੰਦਾ ਉਹ ਇਹਨਾਂ ਨੂੰ ਦੱਸ ਦਿੰਦਾ ਸੀਗਾ ਇਨਫੋਰਮੇਸ਼ਨ ਇਹ ਚੋਰੀ ਕਰਕੇ ਵਾਪਸ ਮੱਧ ਪ੍ਰਦੇਸ਼ ਚਲੇ ਜਾਂਦੇ ਸੀਗੇ ਇੱਕ ਦਿਨ ਪਹਿਲਾਂ ਹੀ ਮੁਕੇਰੇ ਵਿੱਚ ਜੁਆਇਨ ਹੋਏ ਜਦੋਂ ਸਵਾ ਕੋਟ ਚੋਰੀ ਹੋਏ ਸੀਗੇ ਉਤੇ 14 15 ਲੋਕ ਸੀਗੇ सेम आ, सेम ਆ ਸੇਮ ਆ ਮਧਿਆਪ੍ਰਦੇਸ਼ ਬੇਸਡ ਹੈ ਆ ਸੇਮ ਪਰਸਨ ਨਹੀਂ ਹੈ ਤੇ ਇਸੇ ਲਈ ਮੈਂ ਕਹਿ ਰਹੀ ਹਾਂ ਨਾਦੇ ਇਨਾਤੋ ਇਨਫੋਰਮੇਸ਼ਨ ਮਿਲ ਜਾਏਗੀ ਤਾਂ ਜੋ ਇਨਫੋਰਮੇਸ਼ਨ ਸਾਡੇ ਕੋਲ ਆਏਗੀ ਜਿਸ ਜਿਸ ਵਾਰਦਾਤ ਦੇ ਬਾਰੇ ਅਸੀਂ ਕਨਸਰਨਡ ਪੁਲਿਸ ਸਟੇਸ਼ਨ ਨੂੰ ਐਂਡ ਕਨਸਰਨਡ ਐਸਐਸਪੀ ਨੂੰ ਉਹਦੇ ਬਾਰੇ ਤਲਾਹ ਦੇ ਦਿੰਗੇ ਮੈਡਮ ਜਿਹੜਾ ਏ ਕਿਹਾ ਗਿਆ ਜੀ 45 ਤੋਂ 47 ਲੱਖ ਦੀ ਚੋਰੀ ਹੋਈ ਹੈ ਲਿਕਨੇ ਲੱਗਦਾ ਵੀ 45-47 ਲੱਖ ਰੁਪਏ ਦੀ ਚੋਰੀ ਸੀਗੀ ਨਹੀਂ ਨਹੀਂ ਅਲਟੀਮੇਟਲੀ ਉਹਨਾਂ ਨੇ ਹੀ ਜੋ ਮੁੱਦੇ ਮੁਕਦਮਾ ਉਹਨਾਂ ਨੇ ਕਨਫਰਮ ਕੀਤਾ ਸੀਗਾ 7 ਤੇ 8 ਕਿਲੋ ਚਾਂਦੀ ਸੀਗੀ ਤੇ ਉਹ ਫਿਰ ਅਸੀਂ ਪੂਰੀ ਪੂਰੀ ਆਲਮੋਸਟ ਰਿਕਵਰ ਹੋ ਗਈ ਹੈਗੀ ਅਸੀਂ ਫਿਰ ਸਭ ਜਿਹੜੀ ਚੋਰੀ ਹੋਈ ਚਾਂਦੀ ਜਿਹੜੀ ਜਿੱਥੇ ਵੀ ਵੇਚੀ ਹੈ ਆਮ ਤੌਰ ਤੇ ਕੋਈ ਵੀ ਜਿਹੜਾ ਜੁਐਲਰ ਹੈ ਬਿਨਾ ਚਾਣ ਪਹਿਚਾਣ ਤੋਂ ਨਹੀਂ ਖਰੀਦਦਾ ਇਹਨਾਂ ਨੂੰ ਵੇਚਣ ਲਈ ਕਿਸੇ ਨੇ ਮਦਦ ਕੀਤੀ ਆ ਵੀ ਨਹੀਂ ਇਹਨਾਂ ਦਾ ਈ ਕਰਕੇ ਉਹਨੂੰ ਐਸ ਅਕਿਊਜ਼ ਤੁਸੀਂ ਅਰੈਸਟ ਕੀਤਾ ਹੈਗਾ ਕਿ ਉਹਨੇ ਬਿਨਾ ਚੈੱਕ ਕੀਤੇ ਚੋਰੀ ਵਾਲਾ ਸਮਾਨ ਉਹਨੇ ਲਿੱਤਾ ਹੈਗਾ ਤੇ ਉਹਨੇ ਮੈਲਟ ਵੀ ਕੀਤਾ ਹੈਗੇ ਅਗਰ ਆਈਡੈਂਟੀਫਾਈਡ ਹੁੰਦਾ ਹੈਗਾ ਤਾਂ ਜਨਰਲੀ ਮਤਲਬ ਡਿਊ ਵੈਰੀਫਿਕੇਸ਼ਨ ਕੇ ਬਾਅਦ ਹੀ ਜੁਵਲਰਸ ਲੈਂਦੇ ਉਹ ਸਾਰੀ ਪੜਤਾਲ ਕਰਦੇ ਤੇ ਉਹਨਾਂ ਨੇ ਔਰ ਜੋ ਐਮਪੀ ਦੇ ਬੰਦੇ ਸੀਗੇ ਔਰ ਉਹ ਇੱਥੇ ਆ ਕੇ ਵੇਚ ਰਹੇ ਸੋ ਸ਼ੱਕੀ ਤਾਂ ਹੈਗਾ ਹੀ ਤਾਂ ਇਸੇ ਕਰਕੇ ਉਹਨੂੰ ਐਸ ਅਕਿਊਜ਼ ਰੱਖਿਆ ਗਿਆ ਹੈ ਉਹਦੇ ਕੋਲ ਰਿਕਵਰੀ ਵੀ ਹੋਈ ਇਸ ਇਨ ਅਕਿਊਜ਼ ਦਾ ਕੇਸ ਤੇ ਉਹ ਅਕਿਊਜ਼ਡ ਹੀ ਹੈਗਾ ਕੀ ਆਂ ਟੀਮਾਂ ਵਧਾਈਆਂ ਜੋ ਹੋਰ ਲੱਗਦਾ ਕਿ ਉੱਥੇ ਪ੍ਰੋਸ ਵੀ ਨਕਾਮੀ ਰਹੀ ਹੈ ਜੋ ਤੇਰੀ ショਪ ਹੈਗਾ ਜੋ ਐਲਰੀ ਉਹ ਲਿਆ ਉਹ ਕੁਝ ਮਿੰਟ ਹੀ ਲੋ ਜੀ ਦੇਖਿਏ ਮੈਂ ਆਹੀ ਤੁਹਾਨੂੰ ਦੱਸ ਰਹੀ ਹਾਂ ਕਿ ਨਾਨੇ ਹੁਣ ਦੇਖੀ ਇਦਾਂ ਦੀ ਚੋਰੀ ਨਹੀਂ ਹੋ ਰਹੀ ਪੰਜਾਬ ਦੇ ਕਿਸੇ ਵੀ ਜਗ੍ਹਾ ਦੇ ਵਿੱਚ ਇਹਨਾਂ ਨੇ ਉਹ ਟਾਈਮ ਚੂਜ਼ ਕੀਤਾ ਜਿਸ ਟਾਈਮ ਫੌਗ ਸੀਗੀ ਬਹੁਤ ਜ਼ਿਆਦਾ ਤਾਂ ਕਿ ਇਹ ਇਵੇਡ ਕਰ ਸਕੇ ਅਰੈਸਟ ਨੂੰ ਤੇ ਆ ਰੈਕੀ ਕਰਕੇ ਕਰਦੇ ਸੀਗੇ ਤੇ ਅਸੀਂ ਪੀਸੀਆਜ਼ ਵਧਾਈਆਂ ਨੇ ਤੇ ਉਸ ਕਰਕੇ ਸਾਡੀ ਜੋ ਸਨੇਚਿੰਗ ਦੀ ਵੀ ਘਟਨਾ ਤੇ ਚੋਰੀ ਦੇ ਉੱਪਰ ਵੀ ਫਰਕ ਪਿਆ ਹੈਗਾ ਤੇ ਮੈਂ ਤੁਹਾਡੇ ਮਾਧਿਅਮ ਰਹੀਂ ਆ ਵੀ ਦੱਸਣਾ ਚਾਹੁੰਦੀ ਕਿ ਸਾਡੀ ਪੀਸੀਆ ਟੀਮ ਬਹੁਤ ਜ਼ਿਆਦਾ ਐਕਟਿਵ ਹੈ ਤੇ ਬੀਤੇ ਕੁਝ ਦਿਨਾਂ ਦੇ ਵਿੱਚ ਇਹਨਾਂ ਨੇ ਜੋ ਸਾਡੀ ਪੀਸੀਆ ਟੀਮ ਸੀ ਇਹਨਾਂ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਐਂਡ ਓਵਰਆਲ ਸੁਪਰਵਾਈਜ਼ਨ ਐਸਪੀ ਸਿਟੀ ਦੇ ਕੋਲ ਹੀ ਇਹਨਾਂ ਦੀ ਹੈਗੀ ਪੀਸੀਆਜ਼ ਦੀ ਆ ਬਹੁਤ ਐਕਟਿਵਲੀ ਉਹਨਾਂ ਦੀ ਵਰਤੋਂ ਕਰਕੇ ਮੋਬਾਈਲ ਪੈਟਰੋਲਿੰਗ ਟੀਮਸ ਕੱਢਦੇ ਹਨ ਜੋ ਇੱਕ ਪੈਟਰੋਲਿੰਗ ਟੀਮ ਹੈ ਉਹਦਾ ਦਾਇਰਾ ਹੀ ਬਹੁਤ ਛੋਟਾ ਹੈਗਾ 1 ਤੋਂ ਸਵਾ ਕਿਲੋਮੀਟਰ ਦਾ ਤੇ ਉਹ ਲਗਾਤਾਰ ਉੱਤੇ ਵੀ ਪੈਟਰੋਲਿੰਗ ਟਾਈਪ ਕੀ ਹੋ ਜਾਂਦੀ ਹੈ ਤੇ ਸਾਡੀ ਪੀਸੀਆਜ਼ ਟੀਮ ਨੇ ਸੇਮ ਡੇ ਇਵਨ ਛੋਟੀ ਸਨੇਚਿੰਗ ਜਿਵੇਂ 2000 ਰੁਪਏ ਦੀ ਆ 3000 ਵਾਲੀ ਸਨੇਚਿੰਗ ਵੀ ਰਿਕਵਰ ਰਿਕਵਰੀ ਦੇ ਨਾਲ ਸਨੇਚਰਸ ਨੂੰ ਫੜਿਆ ਚੋਰੀ ਦੀ ਘਟਨਾ ਜਿੱਥੇ ਘਰ ਤੋਂ ਕਿਸੇ ਦਾ ਛੋਟਾ ਕੈਸ਼ ਸੀਗਾ ਉਹਨੂੰ ਰਿਕਵਰ ਵੀ ਕੀਤਾ ਚੋਰ ਫੜੇ ਇਹਦੇ ਨਾਲ ਨਾਲ ਹੀ ਜੋ ਚੋਰੀशुदा ਬਾਈਕਸ ਵੀ ਰਿਕਵਰ ਕੀਤੀਆਂ ਨੇ ਤੇ ਪੀਸੀਆਰਸ ਜੋ ਹੈ ਬਹੁਤ ਵਧੀਆ ਤਰੀਕੇ ਨਾਲ ਐਕਟਿਵਲੀ ਪੈਟਰੋਲਿੰਗ ਵੀ ਕਰਦੀਆਂ ਨੇ ਤੇ ਚੈਕਿੰਗ ਵੀ ਕਰਦੀਆਂ ਨੇ ਇਹਦੇ ਨਾਲ ਨਾਲ ਹੀ ਮੈਂ ਟੈਕਨੀਕਲ ਟੀਮ ਦਾ ਵੀ ਤੁਹਾਨੂੰ ਦੱਸਣਾ ਚਾਹੁੰਦੀ ਕਿ ਇਹਦੇ ਵਿੱਚ ਟੈਕਨੀਕਲ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਤੇ ਬੀਤੇ ਕੁਝ ਦਿਨ ਦੇ ਵਿੱਚ ਤਿੰਨ ਏਲੋਪਮੈਂਟ ਦੇ ਕੇਸੇ ਸੀਗੇ ਤੀਨੋ ਕੇਸਸ ਦੇ ਵਿੱਚ ਟੈਕਨੀਕਲ ਟੀਮ ਨੇ ਉਹ ਟ੍ਰੇਸ ਆਊਟ ਕਰਕੇ ਉਹ ਜੋ ਬੱਚੀ ਸੀਗੀ ਉਹ ਵੀ ਰਿਕਵਰ ਹੋਈ ਹੈ ਕੇਸਸ ਦੇ ਵਿੱਚ ਤੇ ਅਕਿਊਜ਼ ਨੂੰ ਵੀ ਫੜਿਆ ਗਿਆ ਹੈਗਾ ਤੇ ਬਹੁਤ ਮੁਸ਼ਤੈਦੀ ਨਾਲ ਭਟਿੰਡਾ ਪੁਲਿਸ ਕੰਮ ਕਰ ਰਹੀ ਹੈ ਤੇ ਇਹਦੇ ਨਾਲ-ਨਾਲ ਮੈਂ ਤੁਹਾਨੂੰ ਜੋ ਸਾਡਾ ਆਨ ਗoing ਆਪਰੇਸ਼ਨ ਹੈ ਉਹਦੇ ਬਾਰੇ ਵੀ ਦੱਸਣਾ ਚਾਹੁੰਦੀ ਹੂੰ ਕਿ ਜੋ ਸਾਡਾ ਆਪਰੇਸ਼ਨ ਪ੍ਰਹਾਰ ਜੋ ਓਵਰਆਲ ਇੱਕ ਕੈਂਪੇਨ ਗੈਂਗਸਟਰਸ ਦੇ ਵਾਰ ਜੋ ਪੰਜਾਬ ਪੁਲਿਸ ਵੱਲੋਂ ਚਲਾਇਆ ਜਾ ਰਿਹਾ ਹੈਗਾ ਉਹਦੇ ਵਿੱਚ ਵੀ ਭਟਿੰਡਾ ਪੁਲਿਸ ਨੇ ਬਹੁਤ ਵਧੀਆ ਤਰੀਕੇ ਨਾਲ ਕਾਰਗੁਜ਼ਾਰੀ ਦਿਖਾਉਂਦੇ ਹੋਏ ਰਿਕਵਰੀਜ਼ ਵੀ ਕੀਤੀ ਹੈ ਤੇ ਕੀ ਸਕसेसਸਿਸ ਵੀ ਹਾਸਲ ਕੀਤੇ ਤਾਂ ਜੋ ਸਾਡਾ ਫਰਸਟ ਜੋ ਆਪਰੇਸ਼ਨ ਪ੍ਰਹਾਰ 1.0 ਸੀਗਾ ਉਹ ਸਾਡਾ 2 ਜਨਵਰੀ ਤੋਂ 22 ਜਨਵਰੀ ਤੱਕ 3 ਦਿਨ ਲਗਾਤਾਰ 72 ਘੰਟੇ ਦੇ ਆਪਰੇਸ਼ਨ ਰਿਹਾ ਉਹਦੇ ਵਿੱਚ ਬਟੇਂਡਾ ਪੁਲਿਸ ਵੱਲੋਂ 255 ਦੋਸ਼ੀਆਂ ਨੂੰ ਵੱਖਰੇ ਵੱਖਰੇ ਕੇਸਸ ਦੇ ਵਿੱਚ ਜਾਂ ਵੱਖਰੀ ਵੱਖਰੀ ਧਾਰਾਵਾਂ ਦੇ ਵਿੱਚ ਉਹ ਵੌਂਟਡ ਸੀਗੇ ਕਿਸੇ ਦੇ ਕੋਲ ਕੰਟਰਾਬੈਂਡ ਰਿਕਵਰੀ ਇਦਾਂ ਦੇ ਪਰਸਨ ਨੂੰ ਅਰੈਸਟ ਕੀਤਾ ਗਿਆ ਤੇ ਇਹਦੇ ਨਾਲ ਨਾਲ ਕੁਝ ਵਹੀਕਲਸ ਵੀ ਸਾਡੇ ਵੱਲੋਂ ਰਿਕਵਰ ਹੋਏ ਸੀਗੇ ਉਸ ਵੇਲੇ ਸੀ 4 ਵਹੀਕਲ ਤੇ 2 ਪਿਸਟਲਸ ਵੀ ਬੱਤੀ ਬੋਰ ਦੇ ਪਿਸਟਲਸ ਵੀ ਰਿਕਵਰ ਕੀਤੇ ਸੀਗੇ ਤੇ ਉਹਦੇ ਨਾਲ ਨਾਲ ਕੁਝ ਕੰਟਰਾਬੈਂਡ ਵੀ ਟਰਵੰਡੀ ਰਿਕਵਰ ਕੀਤਾ ਸੀਗਾ ਕੱਲ ਤੋਂ ਜੋ ਆਪਰੇਸ਼ਨ ਚੱਲ ਰਿਹਾ ਹੈਗਾ ਉਹ অনਗੋਇੰਗ ਹੈਗਾ ਅੱਜ ਸੈਕਿੰਡ ਡੇ ਹੈ ਆਪਰੇਸ਼ਨ ਪਰ ਆ 2.0 ਦਾ ਹੁਣ ਤੱਕ ਅਸੀਂ 148 ਪਰਸਨ ਅਲੱਗ-ਅਲੱਗ ਕੇਸਸ ਦੇ ਵਿੱਚ ਜੋ ਵਾਂਟਡ ਸੀਗੇ ਜਾਂ ਰਿਪੀਟ ਆਫੈਂਡਰ ਸੀਗੇ ਉਹਨਾਂ ਨੂੰ ਅਰੈਸਟ ਸਾਡੇ ਵੱਲੋਂ ਕੀਤਾ ਜਾ ਚੁੱਕਾ ਹੈ ਇਹਨਾਂ ਦੇ ਕੋਲੋਂ ਵੀ ਹੁਣ ਤੱਕ ਅਸੀਂ 6 ਮੋਟਰਸਾਈਕਲਸ ਰਿਕਵਰ ਕਰ ਚੁੱਕੇ ਤੇ ਬੀਤੇ 3-4 ਦਿਨ ਪਹਿਲਾਂ ਦੋ ਅਲੱਗ-ਅਲੱਗ ਕੇਸਸ ਦੇ ਵਿੱਚ ਇੱਕ ਟਰਵੰਡੀ ਸਾਹਬੋ ਇੱਕ ਰੂਰਲ ਸਬਡਿਵੀਜ਼ਨ ਦੇ ਵਿੱਚ 19 ਬਾਈਕਸ ਜੋ ਚੋਰੀ ਚੁਦਾ ਬਾਈਕ ਸੀਗੀ ਉਹ ਵੀ ਰਿਕਵਰ ਕੀਤੀ ਸੀਗੀਆਂ ਤੇ ਇਹਨਾਂ ਦੇ ਜੋ ਅਰੈਸਟਡ ਪਰਸਨ ਨੇ ਇਹਨਾਂ ਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਪ੍ਰੋਕਲੇਮਡ ਆਫੈਂਡਰਸ ਵੀ ਹਨ ਆਰਮਜ਼ ਐਕਸ ਦੇ ਵੀ ਦੋਸ਼ੀ ਹਨ ਤੇ ਜੋ ਕੰਟਰਾਬੈਂਡ ਜੋ ਐਨਡੀपीएस ਦਾ ਕੰਮ ਕਰਦੇ ਉਹ ਵੀ ਨੇ ਤੇ ਆ ਅਲੱਗ-ਅਲੱਗ ਧਾਰਾਵਾਂ ਦੇ ਅੰダー ਅਸੀਂ ਇਹਨਾਂ ਨੂੰ ਅਰੈਸਟ ਕਰ ਰਹੇ ਹਾਂ ਤੇ ਅੱਗੇ ਵੀ ਜੋ ਸਾਡੀ ਪੂਰੀ-ਪੂਰੀ ਪੰਜਾਬ ਪੁਲਿਸ ਤੇ ਸਪੈਸ਼ਲੀ ਪਟੰਡਾ ਪੁਲਿਸ ਦੀ ਮੁਹਿੰਮ ਲਗਾਤਾਰ ਚੱਲਦੀ ਰਹੇਗੀ ਤੇ ਜੋ ਵੀ ਮਾੜੇ ਅਨਸਰ ਹੈ ਜੋ ਕਾਨੂੰਨ ਨੂੰ ਤੋੜਦੇ ਹਨ ਜਾਂ ਫਿਰ ਕਿਸੇ ਕ੍ਰਿਮੀਨਲ ਐਕਟੀਵਿਟੀ ਨੂੰ ਅੰਜਾਮ ਦਿੰਦੇ ਹਨ ਤੇ ਉਹਨਾਂ ਦੇ ਅਗੇ ਸਾਡੀ ਕਾਰਵਾਈ ਦਹੀ ਚੱਲਦੀ ਰਹੇਗੀ ਤੇ ਆਪਰੇਸ਼ਨ ਪ੍ਰਹਰ 2.2 ਦਾ ਕੱਲ ਤੀਜਾ ਦਿਨ ਹੋਏਗਾ ਅੱਜ ਵੀ ਸਾਡੀ ਚੈਕਿੰਗ ਤੇ ਸਾਡੀ ਮੁਹਿੰਮ ਚੱਲ ਰਹੀਗੀ ਤੇ ਆਹ 72 ਘੰਟਿਆਂ ਦੇ ਵਿੱਚ ਜੋ ਸਾਡੀ ਕਾਰਗੁਜ਼ਾਰੀ ਹੋਏਗੀ ਜੋ ਸਾਨੂੰ ਸਕਸੈਸ ਮਿਲਣਗੇ ਉਹ ਵੀ ਮੀਡੀਆ ਦੇ ਸਾਥੀਆਂ ਦੇ ਨਾਲ ਅਸੀਂ ਟਾਈਮ ਟੂ ਟਾਈਮ ਸਾਂਝਾ ਕਰਦੇ ਰਹੇਗੇ